ਅੱਜ ਤੋਂ ਲਗਭਗ ਇੱਕ ਸਾਲ ਪਹਿਲਾਂ TORONTO ਪੀਅਰਸਨ ਏਅਰਪੋਰਟ ਤੋਂ ਵੀਹ ਮਿਲੀਅਨ ਦਾ ਗੋਲਡ ਤੇ ਢਾਈ ਮਿਲੀਅਨ ਕੈਸ਼ ਨਗਦ ਜਿਹੜੀ ਚੋਰੀ ਹੋਈ ਸੀ, ਉਹਦੇ ਸਬੰਧ ਦੇ ਵਿੱਚ ਇਹ ਮੈਂ ਵੀਡੀਓ ਬਣਾਉਣ ਲੱਗਾ। ਸੋ ਤੁਹਾਨੂੰ ਦੱਸਦੇ ਹਾਂ ਕਿ ਇਹ ਪੂਰਾ ਇਨਸੀਡੈਂਟ ਹੋਇਆ ਕਿਵੇਂ, ਸਟੈਪ ਟੂ ਸਟੈਪ ਤੁਹਾਨੂੰ ਦੱਸਾਂਗੇ ਕੌਣ-ਕੌਣ ਇਹਦੇ ਵਿੱਚ ਚਾਰਜ ਹੋਇਆ, ਕਿਸ ਤਰ੍ਹਾਂ ਇਹ ਚੋਰੀ ਹੋਈ, ਅੱਜ ਦੀ ਡੇਟ ਦੇ ਵਿੱਚ ਕਿਹੜੇ ਬੰਦੇ ਅਰੈਸਟ ਹੋ ਚੁੱਕੇ ਨੇ ਅੱਜ ਦੀ ਨਿਊਜ਼ ਆਉਣ ਤੋਂ ਬਾਅਦ ਚੋਂ। ਸੋ ਅੱਜ ਦੀ ਨਿਊਜ਼ ਇਹ ਕਹਿੰਦੀ ਹੈ ਕਿ ਨੌਂ ਬੰਦੇ ਅਰੈਸਟ ਕੀਤੇ ਗਏ ਨੇ, ਉੱਨੀ ਉਹਨਾਂ ਤੇ ਵੱਖ-ਵੱਖ ਤਰ੍ਹਾਂ ਦੇ ਚਾਰਜ ਲਾਏ ਗਏ ਨੇ। ਸੋ ਇਹ ਚੋਰੀ ਹੋਈ ਕਿਵੇਂ? ਇਹ ਐਂ ਲੱਗਦਾ ਸੀ ਜਿਵੇਂ ਤੁਸੀਂ ਨੈਟਫਲਿਕਸ ਤੇ ਇੱਕ ਵੈਬ ਸੀਰੀਜ਼ ਦੇਖ ਰਹੇ ਹੋ, ਜਿਵੇਂ ਮਨੀ ਹਾਈਸਟ ਹੋਈ ਸੀ, ਉਹ ਪ੍ਰੋਫੈਸਰ ਵਾਲੀ ਵੈਬ ਸੀਰੀਜ਼ ਤੁਸੀਂ ਦੇਖੀ, ਹੂਬਹੂ ਕੁਝ ਉਵੇਂ ਦਾ ਹੀ ਇੱਥੇ ਵਾਪਰਿਆ। ਸੋ ਇਹਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਏਅਰ ਕੈਨੇਡਾ ਦੇ ਵਿੱਚ ਕੰਮ ਕਰਨ ਵਾਲੇ ਦੋ ਵਿਅਕਤੀਆਂ ਨੇ ਤੇ ਦੋਵੇਂ ਹੀ ਪੰਜਾਬੀ। ਇੱਕ ਦਾ ਨਾਮ ਪਰਮਪਾਲ ਸਿੱਧੂ ਤੇ ਦੂਸਰੇ ਦਾ ਨਾਮ ਸਿਮਰਨਪ੍ਰੀਤ ਪਨੇਸਰ, ਜਿਹੜੇ ਕਿ ਏਅਰ ਕੈਨੇਡਾ ਦੇ ਵਿੱਚ ਕੰਮ ਕਰਦੇ ਸੀ। ਪਰਮਪਾਲ ਸਿੱਧੂ ਚੁਰੰਜਾ ਸਾਲਾ BRAMPTON ਦਾ ਇੱਕ ਨਿਵਾਸੀ, ਜਿਹੜਾ ਕਿ ਏਅਰ ਕਾਰਗੋ ਦਾ ਜਿਹੜਾ ਵੇਅਰ ਹਾਊਸ ਸੀ ਉੱਥੇ ਕੰਮ ਕਰਦਾ ਸੀ। ਸਿਮਰਨਪ੍ਰੀਤ ਪਨੇਸਰ ਜਿਹੜਾ ਐਜ਼ ਅ ਮੈਨੇਜਰ ਉੱਥੇ ਜੌਬ ਕਰਦਾ ਸੀ। ਪਰਮਪਾਲ ਸਿੱਧੂ ਤੇ ਵੱਖੋ ਵੱਖਰੇ ਚਾਰਜ ਲਾ ਲਏ ਗਏ ਨੇ। ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਚੋਰੀ ਦਾ ਜਿਹੜਾ ਉਹਦੇ ਤੇ ਕੇਸ ਚੱਲ ਪਿਆ ਤੇ ਹੁਣ ਉਹਨੂੰ ਕੋਰਟ ਦੇ ਸਾਹਮਣੇ ਪੇਸ਼ ਹੋਣਾ ਪਵੇਗਾ। ਸਿਮਰਨਪ੍ਰੀਤ ਪਨੇਸਰ ਉਹ ਮੈਨੇਜਰ ਦੀ ਜੌਬ ਉੱਥੇ ਕਰਦਾ ਸੀ ਤੇ ਉਹ ਐਡਾ ਇੱਕ ਚਲਾਕ ਵਿਅਕਤੀ ਸੀ, ਜਦੋਂ ਇਹ ਚੋਰੀ ਹੁੰਦੀ ਹੈ ਤਾਂ ਉਹਨੇ ਬੜੀ ਹੀ ਚਲਾਕੀ ਦੇ ਨਾਲ ਉੱਥੇ ਹੀ ਆਪਣੀ ਪੋਜੀਸ਼ਨ ਤੇ ਬਣਿਆ ਰਿਹਾ ਤੇ ਜਦੋਂ ਚੋਰੀ ਹੋਣ ਤੋਂ ਬਾਅਦ ਵੱਖੋ ਵੱਖਰੀਆਂ ਅਥਾਰਟੀਆਂ ਉੱਥੇ ਗਈਆਂ ਤਾਂ ਉਹਨੇ ਪ੍ਰੋਪਰ ਜਿਹੜਾ ਉਹ ਕਾਰਗੋ ਏਰੀਆ ਸੀ, ਕਾਰਗੋ ਫੈਸਿਲਿਟੀ ਸੀ, ਉਹਦੇ ਵਿੱਚ ਪੁਲਿਸ ਦੇ ਨਾਲ ਉਹਨਾਂ ਨੂੰ ਦਿਖਾਇਆ ਕਿ ਸਾਡੇ ਇੱਥੋਂ ਆਹ ਚੋਰੀ ਹੋਈ ਜਾਂ ਇਸ ਤਰ੍ਹਾਂ ਹੋਇਆ। ਪਰ ਉਹ ਬੜੀ ਚਲਾਕੀ ਨਾਲ ਬੀਤੀ ਸਮਰ ਦੇ ਵਿੱਚ ਆਪਣੀ ਜੌਬ ਤੋਂ ਜਿਹੜਾ ਰੈਜ਼ਿਗਨੇਸ਼ਨ ਦੇ ਗਿਆ। ਤਾਂ ਇਹ ਗੋਲਡ ਹਾਈਸਟ ਦੇ ਵਿੱਚ ਇੱਕ ਜ਼ੁਰਿਚ ਨਾਂ ਦੀ ਪਲੇਸ ਤੋਂ ਜਿਹੜੀ ਇਹ ਹਵਾਈ ਉਡਾਨ ਆਈ ਸੀ ਤੇ ਚਾਰ ਸੌ ਕਿਲੋ ਇਹਦੇ ਵਿੱਚ ਪਿਓਰ ਗੋਲਡ ਸੀ, ਜਿਹਦੀ ਕਿ ਉਸ ਵੇਲੇ ਕੀਮਤ ਵੀਹ ਮਿਲੀਅਨ ਕੈਨੇਡੀਅਨ ਡਾਲਰ ਸੀ ਤੇ ਢਾਈ ਮਿਲੀਅਨ ਜਿਹੜੀ ਹੋਰ ਫੋਰਨ ਕਰੰਸੀ ਉਹਦੇ ਵਿੱਚ ਇਨਵੋਲਵ ਸੀ ਤੇ ਉਹ ਸਾਰੀ ਦੀ ਸਾਰੀ ਉੱਥੋਂ ਚੋਰੀ ਹੋਈ ਸੀ। ਤੇ ਇਹ ਘਟਨਾ ਵਾਪਰੀ ਸੀ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ। ਸੋ ਇਹ ਘਟਨਾ ਵਾਪਰੀ ਕਿਵੇਂ, ਇਨਸੀਡੈਂਟ ਹੋਇਆ ਕਿਵੇਂ? ਇੱਕ ਬਲੈਕ ਕਮਿਊਨਿਟੀ ਨਾਲ ਸੰਬੰਧਿਤ ਵਿਅਕਤੀ ਪੰਜ ਟਨ ਵਾਲਾ ਜਿਹੜਾ ਡਿਲੀਵਰੀ ਟਰੱਕ ਉੱਥੇ ਐਂਟਰੀ ਤੇ ਵੇਅਰ ਹਾਊਸ ਤੇ ਲੈ ਆਉਂਦਾ ਹੈ ਤੇ ਨਾਲ ਦੀ ਨਾਲ ਇੱਕ ਗਲਤ ਜਿਹੜਾ ਏਅਰਵੇ ਬਿੱਲ ਦਿਖਾਉਂਦਾ, ਜਿਹੜਾ ਕਿ ਬੀਤੇ ਦਿਨ ਦਾ ਸੀ ਫੂਡ ਦਾ ਬਿੱਲ ਸੀ, ਤੇ ਉਹਨਾਂ ਨੇ ਪ੍ਰਿੰਟਰ ਦੀ ਮਦਦ ਨਾਲ ਉਹਨੂੰ ਐਡਿਟ ਵਗੈਰਾ ਕਰਕੇ ਤੇ ਇੱਕ ਐਨ ਬਿਨ ਬਿੱਲ ਬਣਾ ਲਿਆ ਕਿ ਜਿਹੜਾ ਉੱਥੇ ਉਹਨਾਂ ਨੇ ਜਿਹੜੇ ਅਧਿਕਾਰੀ ਸੀ ਵੇਅਰ ਹਾਊਸ ਦੇ ਵਿੱਚ ਉਹਨਾਂ ਨੂੰ ਦਿੱਤਾ ਤੇ ਉਹਨਾਂ ਨੇ ਜਿਹੜਾ ਗੋਲਡ ਤੇ ਕੈਸ਼ ਸੀਗਾ ਉਸ ਟਰੱਕ ਦੇ ਵਿੱਚ ਲੱਦ ਦਿੱਤਾ। ਤੇ ਨਾਲ ਦੀ ਨਾਲ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਹੜਾ ਟਰੱਕ ਸੀ ਤੇ ਕਿਸ ਤਰ੍ਹਾਂ ਉਹਨਾਂ ਨੇ ਇਹ ਸਾਰਾ ਲੱਦਿਆ ਤੇ ਉਸ ਤੋਂ ਬਾਅਦ ਚੋਂ ਪੁਲਿਸ ਨੇ ਜਿਹੜਾ ਕਿਵੇਂ ਉਹ ਟਰੱਕ ਨੂੰ ਫੋਲੋ ਕੀਤਾ, ਉਹ ਫੇਕ ਏਅਰਵੇ ਬਿੱਲ ਜਿਹੜਾ ਬਣਾਇਆ ਸੀ ਉਹਦੀ ਸਹਾਇਤਾ ਦੇ ਨਾਲ ਉਹ ਟਰੱਕ ਦੇ ਵਿੱਚ ਲੱਦ ਕੇ ਤਾਂ ਲੈ ਗਿਆ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹਦਾ ਪਿੱਛਾ ਵੀ ਕੀਤਾ ਜਾ ਸਕਦਾ। ਸੋ ਵੱਖੋ ਵੱਖਰੀਆਂ ਜਿਹੜੀਆਂ ਸਿਕਿਉਰਿਟੀ ਵੀਡੀਓਜ਼ ਦੇ ਲਈ ਪੁਲਿਸ ਨੇ ਵੱਖੋ ਵੱਖਰੇ ਬਿਜ਼ਨੈਸਸ ਨੂੰ ਅਪਰੋਚ ਕੀਤਾ। ਸੋ ਉਹਨਾਂ ਤੋਂ ਵੀਡੀਓ ਸਰਵੇਲੈਂਸ ਜਿਹੜੀ ਰਿਕਾਰਡਿੰਗ ਸੀਗੀ ਉਹ ਲੈਤੀ ਤੇ ਉਹਨਾਂ ਨੇ ਇੱਕ ਰੂਟ ਬਣਾ ਲਿਆ। ਸੋ ਇਹ ਟਰੱਕ ਏਅਰਪੋਰਟ ਫੈਸਿਲਿਟੀ ਤੋਂ ਨਿਕਲ ਕੇ ਬਟੈਨੀਆ ਤੇ ਜਾਂਦਾ, ਬਟੈਨੀਆ ਤੋਂ ਡਿਕਸੀ ਰੋਡ ਤੋਂ ਹੁੰਦਾ ਹੋਇਆ ਚਾਰ ਸੌ ਇੱਕ ਤੇ ਚੱਲ ਜਾਂਦਾ ਤੇ ਉਸ ਤੋਂ ਅੱਗੇ ਕਾਫੀ ਸਾਰੇ ਜਿਹੜੇ ਐਗਜ਼ਿਟ ਮਿਸ ਕਰਕੇ ਤਾਂ ਇਹ ਪੰਜ ਟਨ ਵਾਲਾ ਜਿਹੜਾ ਟਰੱਕ ਸੀ, ਤਾਂ ਚਾਰ ਸੌ ਇੱਕ ਤੋਂ ਇਹ ਬ੍ਰੈਂਟੇ ਐਵਨਿਊ ਜਿਹੜਾ ਕਿ ਹਾਲਟਨ ਹਿੱਲ ਵੱਲ ਜਾਂਦਾ, ਉਹ ਐਗਜ਼ਿਟ ਲੈ ਲੈਂਦਾ ਤੇ ਉਸ ਤੋਂ ਬਾਅਦ ਚੋਂ ਪੁਲਿਸ ਕੋਲ ਸਰਵੇਲੈਂਸ ਵੀਡੀਓ ਹੋਣ ਨਾ ਹੋਣ ਕਾਰਨ ਇਹ ਜਿਹੜੀ ਵੀਡੀਓ ਪ੍ਰੋਪਰ ਸਿਰੇ ਨਹੀਂ ਲੱਗ ਪਾਉਂਦੀ, ਪਰ ਪੁਲਿਸ ਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਉਹ ਨਿਰੰਤਰ ਜਾਰੀ ਰੱਖੀ। ਇਹ ਟਰੱਕ ਦਾ ਚਾਲਕ ਜਿਹੜਾ ਕਿ ਪੱਚੀ ਸਾਲਾ ਡਰਾਂਟੇ ਕਿੰਗ ਮੈਕਲੀਨ ਦੱਸਿਆ ਗਿਆ ਪੁਲਿਸ ਵੱਲੋਂ, ਤੇ ਇਹਨੂੰ ਹਾਲਾਂਕਿ ਜਿਹੜਾ ਕਿੰਗ ਮੈਕਲੀਨ ਨੂੰ ਪੁਲਿਸ ਦੀ ਕਸਟਡੀ ਵਿੱਚ ਹੈ ਤੇ ਇਹਨੂੰ ਅਮਰੀਕਾ ਦੇ ਵਿੱਚ ਪੈਂਸਿਲਵੇਨੀਆ ਦੇ ਰੂਰਲ ਏਰੀਆ ਦੇ ਵਿੱਚ ਇੱਕ ਟ੍ਰੈਫਿਕ ਸਟਾਪ ਦੌਰਾਨ ਕਾਬੂ ਕਰ ਲਿਆ ਗਿਆ ਸੀ। ਜਦੋਂ ਇਹਨੂੰ ਕਾਬੂ ਕੀਤਾ ਤਾਂ ਉਸ ਵੇਲੇ ਇਹਦੇ ਕੋਲੋਂ ਪੈਂਹਠ ਇਲੀਗਲ ਹਥਿਆਰ, ਪੈਂਹਠ ਇਲੀਗਲ ਵੈਪਨਸ ਇਹਦੇ ਕੋਲੋਂ ਕਾਬੂ ਕੀਤੇ ਗਏ ਤੇ ਨਾਲ ਹੀ ਇਹਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤਾਂ ਇਸੇ ਹੀ ਘਟਨਾ ਦੇ ਨਾਲ ਇੱਕ ਵਿਅਕਤੀ ਹੋਰ ਜਿਹੜਾ ਪੈਂਤੀ ਸਾਲਾ ਪ੍ਰਸ਼ਾਂਤ ਪਰਮ ਲਿੰਗਮ ਉਹਦਾ ਨਾਮ ਦੱਸਿਆ ਜਾ ਰਿਹਾ, ਉਹ ਇਹਨੂੰ ਜਿਹੜਾ ਕਿੰਗ ਮਕਲੀਨ ਨੂੰ ਉਹ ਵਿੱਤੀ ਸਹਾਇਤਾ ਦਿੰਦਾ ਸੀ, ਉਹ ਇਲੀਗਲ ਗੰਨਾਂ ਵਗੈਰਾ ਖਰੀਦਣ ਦੇ ਲਈ ਉਹਨੂੰ ਪੈਸੇ ਦੀ ਮਦਦ ਕਰਦਾ ਸੀ। ਇਹ ਪੈਂਤੀ ਸਾਲਾ ਪ੍ਰਸ਼ਾਂਤ ਪਰਮਲਿੰਗਮ ਇਹ ਵੀ ਵਾਂਟਡ ਹੈ ਯੂ ਐਸ ਅਥਾਰਟੀਜ਼ ਵੱਲੋਂ ਤੇ ਕੋਰਟ ਡਾਕੂਮੈਂਟ ਇਹ ਸ਼ੋਅ ਕਰਦੇ ਨੇ ਕਿ ਇਹ ਜਿਹੜੇ ਮਨੀ ਕਿੰਗ ਮੈਕਲੀਨ ਵਰਤਦਾ ਸੀ ਫਾਇਰ ਆਰਮਸ ਦੇ ਲਈ, ਤਾਂ ਉਹਨੂੰ ਇਹ ਜਿਹੜੀ ਪੈਸਾ ਪ੍ਰੋਵਾਈਡ ਕਰਦਾ ਸੀ। ਸੋ ਇਹ ਗੋਲਡ ਦੀ ਜਿਹੜੀ ਚੋਰੀ ਹੋਈ, ਸੋਨੇ ਦੀ ਜਿਹੜੀ ਐਡੇ ਵੱਡੇ ਲੈਵਲ ਤੇ ਚੋਰੀ ਹੋਈ, ਇਹ ਸਾਰਿਆਂ ਨੂੰ ਹੈਰਾਨ ਕਰਦੀ ਸੀ। ਪਰ ਪੁਲਿਸ ਨੇ ਇੱਕ ਸਾਲ ਦੀ ਤਫਤੀਸ਼ ਦੇ ਵਿੱਚ ਜਿਹੜੀ ਸਪੈਸ਼ਲ ਇੱਕ ਟਾਸਕ ਫੋਰਸ ਬਣਾਈ ਗਈ ਸੀ, ਉਹਦੇ ਉਹਨਾਂ ਨੇ ਸੈਂਤੀ ਸਰਚ ਵਾਰੰਟ ਜਿਹੜੇ ਜਾਰੀ ਕੀਤੇ ਸੀਗੇ ਇਸ ਇਨਵੈਸਟੀਗੇਸ਼ਨ ਦੇ ਸੰਬੰਧਿਤ, ਤੇ ਹੁਣ ਉਹਨਾਂ ਨੂੰ ਇਹ ਵੱਖੋ ਵੱਖਰੇ ਵਾਰੰਟ ਤੇ ਵੱਖੋ ਵੱਖਰੀ ਇਨਵੈਸਟੀਗੇਸ਼ਨ ਦੇ ਰਿਜ਼ਲਟ ਇਹ ਮਿਲੇ ਕਿ ਚਾਰ ਲੱਖ ਤੀਹ ਹਜ਼ਾਰ ਡਾਲਰ ਕੈਨੇਡੀਅਨ ਜਿਹੜਾ ਉਹਨਾਂ ਨੇ ਕੈਸ਼ ਤੇ ਛੇ ਜਿਹੜੇ ਪਿਓਰ ਸੋਨੇ ਦੀਆਂ ਬ੍ਰੈਸਲੇਟਸ ਜਿਨ੍ਹਾਂ ਦੀ ਅੱਜ ਦੀ ਵੈਲਿਊ ਕੋਈ ਉਨਾਨਵੇਂ ਹਜ਼ਾਰ ਡਾਲਰ ਹੈ, ਤੇ ਨਾਲ ਦੀ ਨਾਲ ਕੁਝ ਗੋਲਡ ਨੂੰ ਪਿਘਲਾਉਣ ਵਾਲੇ ਜਿਹੜੇ ਭਾਂਡੇ ਸੀਗੇ ਤੇ ਇਸ ਤੋਂ ਇਲਾਵਾ ਕੁਝ ਹੋਰ ਵੀ ਉਹਨਾਂ ਨੂੰ ਵਸਤਾਂ ਜਿਹੜੀਆਂ ਮਿਲੀਆਂ, ਜਿਹੜੀਆਂ ਕਿ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਮੀਡੀਆ ਦੇ ਸਾਹਮਣੇ ਰੱਖੀਆਂ। ਸੋ ਇੱਕ ਬੜੀ ਫਿਲਮੀ ਸਟਾਈਲ ਦੇ ਵਿੱਚ ਜਿਹੜੀ ਏਡੀ ਵੱਡੀ ਚੋਰੀ ਹੋਈ ਸੀ, ਹਲੇ ਬਹੁਤ ਵੱਡੀ ਮਾਤਰਾ ਦੇ ਵਿੱਚ ਸੋਨਾ ਜਿਹੜਾ ਉਹ ਬਾਹਰ ਹੈ। ਪੁਲਿਸ ਨੂੰ ਇਹ ਲੱਗਦਾ ਕਿ ਇਹ ਸੋਨੇ ਨੂੰ ਪਿਘਲਾ ਲਿਆ ਗਿਆ ਤੇ ਵੱਖੋ ਵੱਖਰੀਆਂ ਜਿਹੜੀਆਂ ਮਾਰਕੀਟ ਦੇ ਵਿੱਚ, ਦੇਸ਼ੀ ਜਾਂ ਵਿਦੇਸ਼ੀ ਮਾਰਕੀਟ ਦੇ ਵਿੱਚ ਇਹਨੂੰ ਵੇਚ ਦਿੱਤਾ ਗਿਆ। ਹਲੇ ਪੁਲਿਸ ਦੀ ਇਨਵੈਸਟੀਗੇਸ਼ਨ ਕੰਟੀਨਿਊ ਚੱਲ ਰਹੀ ਹੈ, ਪਰ ਹੁਣ ਤੱਕ ਦੀ ਇਹੀ ਰਿਪੋਰਟ ਸੀ। ਸੋ ਏਡੀ ਵੱਡੀ ਸੋਨੇ ਦੀ ਚੋਰੀ, ਉਹ ਵੀ TORONTO ਪੀਅਰਸਨ ਏਅਰਪੋਰਟ ਤੋਂ, ਜਿੱਥੇ ਕਿ ਬਹੁਤ ਜ਼ਿਆਦਾ ਸਿਕਿਉਰਿਟੀ। ਹਾਲਾਂਕਿ ਸੋਸ਼ਲ ਮੀਡੀਆ ਤੇ ਦੇਖਿਆ ਗਿਆ ਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਉੱਥੇ ਪਾਣੀ ਦੀ ਬੋਤਲ ਵੀ ਐਕਸਟਰਾ ਕਈ ਵਾਰੀ ਨਹੀਂ ਲੈ ਕੇ ਜਾਣ ਦਿੰਦੇ ਸਾਨੂੰ, ਇੰਨੀ ਜ਼ਿਆਦਾ ਉੱਥੇ ਸਖਤੀ ਜਾਂ ਸਿਕਿਉਰਿਟੀ ਆ। ਪਰ ਇਹ ਕਿਵੇਂ ਵਾਪਰਿਆ, ਕਿਸ ਤਰ੍ਹਾਂ ਵਾਪਰਿਆ, ਇਹ ਗੱਲ ਸਾਰੀ ਤੁਹਾਡੇ ਸਾਹਮਣੇ ਆ। ਸੋ ਇਹਦੇ ਵਿੱਚ ਪਰਮਪਾਲ ਸਿੱਧੂ ਚੁਰੰਜਾ ਸਾਲਾ BRAMPTON ਵਿਅਕਤੀ, ਸਿਮਰਨਪ੍ਰੀਤ ਪਨੇਸਰ ਇਕੱਤੀ ਸਾਲਾ, ਉਹ ਵੀ BRAMPTON ਨਿਵਾਸੀ ਤੋਂ ਇਲਾਵਾ ਜਿਹੜੇ ਹੋਰ ਬੰਦੇ ਚਾਰਜ ਕੀਤੇ ਗਏ ਨੇ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿਆਂ। ਅਮਿਤ ਜਲੋਤਾ ਜਿਹੜਾ ਕਿ ਓਕਵਿਲ ਨਾਲ ਸੰਬੰਧਿਤ ਹੈ ਤੇ ਚਾਲੀ ਸਾਲਾ ਇਹ ਵਿਅਕਤੀ ਹੈ ਤੇ ਇਹਨੂੰ ਵੀ ਜਿਹੜਾ ਪੰਜ ਹਜ਼ਾਰ ਤੋਂ ਵੱਧ ਦੀ ਚੋਰੀ ਤੇ ਇਹੋ ਜਿਹਾ ਘਿਨਾਉਣਾ ਕ੍ਰਾਈਮ ਕਰਨ ਦੇ ਵਿੱਚ ਜਿਹੜਾ ਚਾਰਜ ਕੀਤਾ ਗਿਆ। ਅਮਦ ਚੌਧਰੀ ਤਰਤਾਲੀ ਸਾਲਾ, ਇਹ ਜਾਰਜ ਟਾਊਨ ਤੋਂ ਹੈ।
ਅਲੀ ਰਾਜਾ, ਇਹ TORONTO ਤੋਂ ਆ, ਸੈਂਤੀ ਸਾਲਾ ਵਿਅਕਤੀ ਤੇ ਇਹ ਇੱਕ ਜਿਊਲਰੀ ਸਟੋਰ ਦਾ ਓਨਰ ਵੀ ਹੈ ਤੇ ਇਹਨੂੰ ਚਾਰਜ ਕੀਤਾ ਗਿਆ possession of property obtained by crime। ਸੋ ਜਿਹੜੀ ਇੱਕ ਕ੍ਰਿਮੀਨਲ ਐਕਟੀਵਿਟੀ ਦੌਰਾਨ ਜਿਹੜੀ ਪ੍ਰਾਪਰਟੀ ਸੀ, ਜੋ ਗੋਲਡ ਸੀ ਜਾਂ ਕੁਝ ਵੀ ਸੀ, ਉਹ ਇਹਦੇ ਕੋਲੋਂ ਫੜਿਆ ਗਿਆ। ਸੋ ਸੈਂਤੀ ਸਾਲਾ ਅਲੀ ਰਾਜਾ ਨੂੰ ਚਾਰਜ ਕੀਤਾ ਗਿਆ ਤੇ ਨਾਲ ਦੀ ਨਾਲ ਹੀ ਜਿਹੜੇ ਕੈਨੇਡਾ ਵਾਈਡ ਅਰੈਸਟ ਵਾਰੰਟ ਜਾਰੀ ਕੀਤੇ ਗਏ ਨੇ, ਉਹ ਹੈ ਜੀ ਅਰਚਿਤ ਗਰੋਵਰ, ਛੱਤੀ ਸਾਲਾ ਵਿਅਕਤੀ ਹੈ BRAMPTON ਤੋਂ ਤੇ ਇਹਨੂੰ ਵੀ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਚੋਰੀ ਤੇ ਇੱਕ ਇਹੋ ਜਿਹਾ ਕ੍ਰਾਈਮ, ਘਿਨਾਉਣਾ ਕ੍ਰਾਈਮ ਕਰਨ ਦੇ ਸਬੰਧ ਦੇ ਵਿੱਚ ਇਹਦੇ ਤੇ ਚਾਰਜ ਲਾਏ ਨੇ। ਸੋ ਇਹ ਹਜੇ ਔਨ the ਰਨ ਨੇ। ਅਰਸਲੇਨ ਚੌਧਰੀ, ਇਹ ਬੱਤੀ ਸਾਲਾ ਮਿਸੀਸਾਗਾ ਤੋਂ ਵਿਅਕਤੀ ਹੈ ਤੇ ਇਹਨਾਂ ਤੋਂ ਇਲਾਵਾ ਜਿਹੜੇ ਹੋਰ ਅਪਡੇਟ ਨੇ, ਜਿਹੜੇ ਬੰਦੇ ਅਰੈਸਟ ਕੀਤੇ ਨੇ, ਉਹਨਾਂ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਕਿ ਪੁਲਿਸ ਨੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਤੇ ਹੁਣ ਉਹ ਫੇਸ ਕਰਨਗੇ Ontario Court of Justice Brampton ਦੇ ਵਿੱਚ। ਸੋ ਇਹ ਪੀਲ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਸੀ, ਜਿਨ੍ਹਾਂ ਨੇ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਗੋਲਡ ਚੋਰੀ ਹੋਇਆ ਸੀ ਪੀਅਰਸਨ ਏਅਰਪੋਰਟ ਤੋਂ ਬੀਤੇ ਵਰੇ, ਪੂਰੇ ਇੱਕ ਸਾਲ ਬਾਅਦ ਅੱਜ ਪੁਲਿਸ ਨੂੰ ਜਿਹੜੀ ਸਫਲਤਾ ਲੱਗੀ ਆ। ਸੋ ਅਸੀਂ ਪੁਲਿਸ ਨੂੰ ਸਲੂਟ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਕੋਲੇ ਵੀ ਕੋਈ ਇਹੋ ਜਿਹੀ ਖਬਰ ਹੁੰਦੀ ਤਾਂ ਜਰੂਰ ਆਪਣੇ ਨਜ਼ਦੀਕੀ ਪੁਲਿਸ ਡਿਵੀਜ਼ਨ ਨੂੰ ਜਰੂਰ ਅਪਡੇਟ ਕਰਿਆ ਕਰੋ, ਤਾਂ ਜੋ ਅਸੀਂ ਇੱਕ ਚੰਗਾ ਸਮਾਜ ਸਿਰਜ ਸਕੀਏ। ਧੰਨਵਾਦ।